ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ।
ਵੀਡੀਓ ਲਾਓ ਇਹਨਾਂ ਦੀ।
ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ, ਆ ਦੇਖੋ ਉਹ ਕਹਿੰਦੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ 30 ਜਾਂ 35 ਸਪੀਡ ਤੇ ਜਾਣਾ ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ।
ਜੇ ਦੁਕਾਨਾਂ ਵਾ
ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿਦਾਂ।
ਇੱਥੇ ਹੀ ਹੁੰਦੇ ਆ।
ਹਾਂਜੀ, ਆਹ ਦੇਖੋ।
ਭਾਜੀ, ਇੱਕ ਦਿਨ ਭਾਜੀ, ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਸੀ ਨਿਆਣੇ।
ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ।
ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਚੱਲੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ punjabi ਦੇ ਗਲ ਪੈਣ ਲੱਗੇ ਹੋਏ ਆ। ਦੇਖੋ ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ।
ਨਿਆਣੇ ਆਪਦੇ ਸਾਂਭਦੇ ਨੀ।
ਛਿੱਤਰ ਮਾਰੇ ਇਹਨਾਂ ਦੇ, ਇਹਨਾਂ ਦੇ ਡਾਂਗ ਫੇਰੇ ਚੰਗੀ ਤਰੀਕੇ ਨਾਲ। ਸਾਡੇ ਮੋਟਰਸਾਈਕਲ ਥੱਲੇ ਆ ਗਏ, ਸਾਡੇ ਮੋਟਰਸਾਈਕਲ ਥੱਲੇ ਸਾਰੇ ਮੱਕੀ ਬਚਾਇਆ।
ਇੰਨੇ ਜਣੇ ਇੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਤੇ।
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਨਾ ਗੰਦ ਪਾਇਆ ਹੋਇਆ, ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ ਪੰਜਾਬੀਆਂ ਨੂੰ ਕਹਿੰਦੇ ਫੜੋ ਕਿਉਂ।
ਸਤਿ ਸ਼੍ਰੀ ਅਕਾਲ ਦੋਸਤੋ, ਪੂਰੀ ਵੀਡੀਓ ਵੱਲ ਵੀ ਤੁਹਾਨੂੰ ਲੈ ਚੱਲਦੇ ਹਾਂ। ਦੱਸ ਦਈਏ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਕੁੰਬੜਾ ਜੋ ਕਿ ਮੋਹਾਲੀ ਦੇ ਨਜ਼ਦੀਕ ਹੈ, ਉੱਥੇ ਪ੍ਰਵਾਸੀਆਂ ਵੱਲੋਂ ਦੋ punjabi ਨੌਜਵਾਨਾਂ ਦਾ, ਜਿਨ੍ਹਾਂ ਦੀ ਉਮਰ 17-18 ਸਾਲ ਦੇ ਕਰੀਬ ਸੀ, ਕਤਲ ਕਰ ਦਿੱਤਾ ਗਿਆ, ਕਿਉਂਕਿ ਇੱਕ ਨੌਜਵਾਨ ਦੀ ਤਾਂ ਮੌਤ ਹੋ ਚੁੱਕੀ ਹੈ ਤੇ ਦੂਜੇ ਨੂੰ ਵੀ ਜੋ ਡਾਕਟਰ ਹਨ ਉਹਨਾਂ ਵੱਲੋਂ ਦਿਮਾਗੀ ਤੌਰ ਤੇ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਤੇ ਇੱਥੇ ਹੀ ਹੁਣ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਜੋ ਗੁੰਡਾਗਰਦੀ ਹੈ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਤੇ ਇਹਨਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਨੇ ਕਿ ਜੇਕਰ ਕਿਸੇ ਪ੍ਰਵਾਸੀ ਦੇ ਬੱਚੇ ਦੇ ਨਾਲ ਕਿਸੇ punjabi ਦੀ ਕੋਈ ਟੱਕਰ ਹੋ ਜਾਂਦੀ ਹੈ ਜਾਂ ਥੋੜ੍ਹੀ ਮੋਟੀ ਕੋਈ ਗੱਲ ਹੋ ਜਾਂਦੀ ਹੈ ਤਾਂ ਉੱਥੇ ਇਕੱਠੇ ਹੋ ਜਾਂਦੇ ਨੇ ਤੇ punjabi ਨੂੰ ਘੇਰ ਲੈਂਦੇ ਨੇ। ਪਰ ਆਪਣੇ ਜੋ punjabi ਨੇ ਉਸ ਦਾ ਸਾਥ ਤਾਂ ਕੀ ਦੇਣਾ, ਸਭ ਕਾ ਕੱਛਾਂ 'ਚ ਹੱਥ ਦੇ ਕੇ ਦੇਖਣ ਲੱਗ ਜਾਂਦੇ ਨੇ ਜਾਂ ਵੀਡੀਓ ਬਣਾਉਣ ਲੱਗ ਜਾਂਦੇ ਨੇ, ਜਾਂ ਫਿਰ ਕਈ ਤਾਂ ਇਹਨਾਂ ਪ੍ਰਵਾਸੀਆਂ ਦੀ ਹੀ ਮਦਦ ਕਰਨ ਲੱਗ ਜਾਂਦੇ ਨੇ ਆਪਣੇ ਆਪ ਨੂੰ ਇਨਸਾਫ ਦਾ ਦੇਵਤਾ ਦਿਖਾਉਣ ਦੇ ਲਈ। ਪਰ ਦੋਸਤੋ, ਦੱਸ ਦਈਏ ਕਿ ਉੱਥੇ ਹੀ ਇਹਨਾਂ ਪ੍ਰਵਾਸੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਘਟਨਾ ਦੇ ਵਿੱਚ ਪੰਜਾਬੀਆਂ ਵੱਲੋਂ ਪ੍ਰਵਾਸੀਆਂ ਦੇ ਘਿਰਾਓ ਦਾ ਜੋ ਇੱਕ ਬਿਗਲ ਵਜਾ ਦਿੱਤਾ ਗਿਆ, ਸ਼ੁਰੂਆਤ ਕਰ ਦਿੱਤੀ ਗਈ ਹੈ, ਉਸ ਦਾ ਬਦਲਾ ਲਿਆ ਜਾ ਰਿਹਾ। ਹੁਣ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਅਜਿਹੀਆਂ ਖਬਰਾਂ ਆ ਰਹੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜੋ ਇੱਕ ਨਾਅਰਾ ਉੱਠ ਰਿਹਾ punjabi ਪੰਜਾਬ ਬਚਾਓ ਭਈਏ ਭਜਾਓ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਇਹ ਸਹੀ ਹੈ ਜਾਂ ਗਲਤ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਦੱਸਣਾ। ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਪੂਰੀ ਵੀਡੀਓ ਵੱਲ।
ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ।
ਵੀਡੀਓ ਲਾਓ ਇਹਨਾਂ ਦੀ।
ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ, ਆ ਦੇਖੋ ਉਹ ਕਹਿੰਦੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ 30 ਜਾਂ 35 ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ।
ਜੇ ਦੁਕਾਨਾਂ ਵਾ
ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿੱਦਾਂ?
ਇੱਥੇ ਹੀ ਹੁੰਦੇ ਆ।
ਹਾਂਜੀ, ਆਹ ਦੇਖੋ।
ਭਾਜੀ, ਇੱਕ ਦਿਨ ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ। ਭਾਜੀ, ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਜਾਂਦੇ ਸੀ ਨਿਆਣੇ, ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਚੱਲੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ punjabi ਦੇ ਗਲ ਪੈਣ ਲੱਗੇ ਹੋਏ ਆ। ਦੇਖੋ ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ
ਨਿਆਣੇ ਆਪਦੇ ਸਾਂਭਦੇ ਨੀ ਗੇ।
ਛਿੱਤਰ ਮਾਰੇ ਇਹਨਾਂ ਦੇ, ਇਹਨਾਂ ਦੇ ਡਾਂਗ ਫੇਰੋ ਚੰਗੀ ਤਰੀਕੇ ਨਾਲ। ਸਾਡੇ ਮੋਟਰਸਾਈਕਲ ਥੱਲੇ ਆ ਜਾਓ ਜੀ, ਸਾਡੇ ਮੋਟਰਸਾਈਕਲ ਥੱਲੇ। ਉਹ ਮੱਕੀ ਬਚਾਇਆ।
ਇੰਨੇ ਜਿਹੜੇ ਇੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ।
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਨਾ ਗੰਦ ਪਾਇਆ ਹੋਇਆ, ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ ਪੰਜਾਬੀਆਂ ਨੂੰ ਕਹਿੰਦੇ ਫੜੋ ਕਿਉਂ।